ਤੇ ਇਹਦੇ ਵਿੱਚ ਨਰੇਗਾ ਵਾਲੇ ਦੇ ਵਿੱਚੋਂ ਪੈਸੇ ਖਾਦੇ ਗਏ, ਪਤਾ ਨਹੀਂ ਸੈਕਟਰੀ ਨੇ ਖਾਦੇ ਕਿ ਦੂਜੇ ਨੇ ਖਾਦੇ ਆ। ਦਸ ਤਕੜੇ ਤਕੜੇ ਘਰਾਂ ਮੁੰਡਿਆਂ ਦੀਆਂ ਹਾਜ਼ਰੀਆਂ ਲੱਗੀਆਂ ਹੋਈਆਂ ਇਹਦੇ ਵਿੱਚ। ਮੈਂ ਜੇ ਕੋਈ ਕਾਰਵਾਈ ਕਰਨਾ ਚਾਹੁੰਦਾ, ਉਹਨੂੰ ਮੈਂ ਨਾਂ ਵੀ ਲੈ ਦੂੰਗਾ, ਆ ਕੇ ਸਾਹਮਣੇ ਹੋ ਕੇ ਕਹਿ ਵੀ ਦੂੰਗਾ, ਕੋਈ ਅਫਸਰ ਕਰਨਾ ਚਾਹੁੰਦਾ। ਇਹਦੇ ਪਤਾ ਨਹੀਂ ਤਾਂ ਸੈਕਟਰੀ ਦੇ ਪੈਸੇ ਖਾਦੇ ਜਾਂ ਕਿਹਦੇ ਖਾਦੇ, ਸਾਨੂੰ ਨਹੀਂ ਪਤਾ ਗਾ। ਨਰੇਗਾ ਦੇ ਪੈਸੇ ਖਾਦੇ ਗਏ ਵਿੱਚ।
ਯਾਨੀ ਕਿ ਇੱਕ ਸਾਲ ਤੋਂ ਉੱਪਰ ਹੋ ਗਿਆ ਪੰਚਾਇਤ ਬਣੀ ਨੂੰ, ਪੰਚਾਇਤ ਬਣੀ ਨੂੰ, ਪਰ ਅ, ਇੰਨਾ ਟਾਈਮ ਸਹਿਮਤੀ ਕਿਉਂ ਨਹੀਂ ਹੋਣੀ ਹੁਣ?
ਹਾਂ, ਉੱਪਰ ਹੋ ਚੁੱਕਿਆ ਜੀ ਜਿਹਨਾਂ ਦੀ ਪੰਚਾਇਤ। ਹਾਂਜੀ, ਸਹਿਮਤੀ ਬਸ ਇਹ ਸਾਨੂੰ, ਅਸੀਂ ਕਹਿੰਦੇ ਨਰੇਗਾ ਬਦਲ ਦਿਓ, ਨਰੇਗਾ ਨਹੀਂ ਬਦਲੀ ਗਈ।
ਨਰੇਗਾ ਬਦਲੋ ਮਤਲਬ
ਵੀ ਨਰੇਗਾ ਇਹਨੂੰ ਕੈਸੇ ਵੀ ਹਟਾ ਕੇ ਮੇਟ ਹੋਰ ਲੱਗ ਜੇ।
ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਸਿੰਘ ਮਲੇਕੇ, ਤੁਸੀਂ ਦੇਖ ਰਹੇ ਹੋ heaven India TV. ਇਸ ਵਕਤ ਅਸੀਂ ਹਲਕਾ ਬਾਘਾ ਪੁਰਾਣਾ ਦੇ ਪਿੰਡ ਉਗੋਕੇ ਦੇ ਦੇ ਵਿੱਚ ਖੜ੍ਹੇ ਹਾਂ, ਜਿਹੜਾ ਨੱਥੋਕੇ ਉ- ਉਗੋਕੇ ਵੱਜਦਾ, ਉਸ ਪਿੰਡ ਦੇ ਵਿੱਚ ਖੜ੍ਹੇ ਹਾਂ। ਸਾਡੇ ਨਾਲ ਪੰਚਾਇਤ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਮਸਲਾ ਹੈਗਾ। ਅ, ਪੰਚਾਇਤ ਘਰ ਦੇ ਵਿੱਚ ਪੰਚਾਇਤ ਹੋਈ ਆ, ਪਰ ਕੀ ਮਸਲਾ ਉੱਥੋਂ ਨਿਕਲ ਕੇ ਸਾਹਮਣੇ ਆਉਂਦਾ, ਅ, ਗੱਲਬਾਤ ਕਰਦੇ ਹਾਂ। ਕੀ ਅ, ਜਿਹੜਾ ਹੈਗਾ ਨਰੇਗਾ ਨੂੰ ਲੈ ਕੇ ਕੋਈ ਗੱਲਬਾਤ ਆ ਜਾਂ ਕਿੱਦਾਂ ਕੀ ਕਹਿੰਦੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ।
ਬਈ ਅਮ ਫਤਿਹ ਜੀ। ਕੀ ਕੀ ਮਸਲਾ ਜਿਹੜਾ ਹੈਗਾ ਮੈਂਬਰ ਸਾਹਿਬ ਅੱਜ ਨਿਕਲ ਕੇ?
ਸਾਡੇ ਨਾਲ ਮਸਲਾ ਡੂਢ ਸਾਲ ਚੱਲ ਰਿਹਾ ਸਾਨੂੰ ਮੈਂਬਰ ਬਣਿਆ ਨੂੰ, ਪੰਚਾਇਤ ਮੈਂਬਰਾਂ ਨੂੰ। ਚਾਰ ਮੈਂਬਰ ਅਸੀਂ ਇੱਕ ਪਾਸੇ ਸੀ ਤੇ ਇੱਕ ਮੈਂਬਰ ਉਹਦੇ, ਅਸੀਂ ਪੰਜ ਮੈਂਬਰ ਆ ਤੇ ਇੱਕ ਮੈਂਬਰ ਉਹਦੇ ਨਾਲ ਸੀ ਸਰਪੰਚ ਨਾਲ।
ਹਾਂਜੀ, ਬਿਲਕੁਲ ਬਿਲਕੁਲ।
ਤੇ ਇਸ ਕਰਕੇ ਵੀ ਸਾਡਾ ਨਾ ਵੀ ਸਹਿਮਤੀ ਨਹੀਂ ਹੋ ਰਹੀ ਸੀਗੀ। ਅਸੀਂ ਚਾਰ ਮੈਂਬਰ ਅੱਡ ਸੀ, ਉਹ ਅੱਡ ਸੀ। ਤੇ ਇਹਦੇ ਵਿੱਚ ਨਰੇਗਾ ਵਾਲੇ ਦੇ ਵਿੱਚੋਂ ਪੈਸੇ ਖਾਦੇ ਗਏ, ਪਤਾ ਨਹੀਂ ਸੈਕਟਰੀ ਨੇ ਖਾਦੇ ਕਿ ਦੂਜੇ ਨੇ ਖਾਦੇ ਆ। ਦਸ ਤਕੜੇ ਤਕੜੇ ਘਰਾਂ ਮੁੰਡਿਆਂ ਦੀਆਂ ਹਾਜ਼ਰੀਆਂ ਲੱਗੀਆਂ ਹੋਈਆਂ ਇਹਦੇ ਵਿੱਚ, ਜਿਹੜੇ ਅਮੀਰ ਮੁੰਡੇ ਆ, ਜਿਹੜੇ ਤਕੜੇ ਘਰਾਂ ਦੇ ਅਮੀਰਾਂ ਦੇ, ਘੱਟੋ ਘੱਟ ਪੰਜਾਂ ਛੇਆਂ ਬੰਦਿਆਂ ਦੇ ਨਾਂ ਹਨ ਮੈਂ ਬੋਲ ਸਕਦਾ, ਪਰ ਮੈਂ ਕਹਿੰਦਾ ਕਾਹਨੂੰ ਲੜਾਈ ਨਾ ਪਏ, ਮੇਰੇ ਇਕੱਲੇ ਤੇ ਆਊ ਗੱਲ।
ਯਾਨੀ ਕਿ ਜਿਹੜੇ ਤਕ- ਤਕੜੇ ਘਰਾਂ ਦੇ ਜਿਹੜੇ
ਤੇ ਮੈਂ ਜੇ ਕੋਈ ਕਾਰਵਾਈ ਕਰਨਾ ਚਾਹੁੰਦਾ, ਉਹਨੂੰ ਮੈਂ ਨਾਂ ਵੀ ਲੈ ਦੂੰਗਾ, ਆ ਕੇ ਸਾਹਮਣੇ ਹੋ ਕੇ ਕਹਿ ਵੀ ਦੂੰਗਾ, ਕੋਈ ਅਫਸਰ ਕਰਨਾ ਚਾਹੁੰਦਾ। ਇਹਦੇ ਪਤਾ ਨਹੀਂ ਤਾਂ ਸੈਕਟਰੀ ਦੇ ਪੈਸੇ ਖਾਦੇ ਜਾਂ ਕਿਹਦੇ ਖਾਦੇ, ਸਾਨੂੰ ਨਹੀਂ ਪਤਾ ਗਾ। ਨਰੇਗਾ ਦੇ ਪੈਸੇ ਖਾਦੇ ਗਏ ਵਿੱਚੋਂ, ਸਾਡੇ ਕੋਲ ਸਬੂਤ ਆ ਕਾਗਜ਼ਾਂ ਦੇ, ਠੀਕ ਹੈ ਜੀ। ਇਹ ਤੋਂ ਬਾਅਦ
ਜੇ ਸਬੂਤ ਅ, ਇਹ ਕਿਹੜੇ ਸਬੂਤ ਨੇ ਜਿਹੜੇ?
ਇਹ ਆਵੇ ਜੀ ਵਿੱਚ ਹਾਜ਼ਰੀਆਂ ਲੱਗੀਆਂ, ਨਾ ਨਾ ਲੱਗਿਆ ਨਾ ਜਿਹੜੇ।
ਓਕੇ, ਇਹ ਇਹ ਪ੍ਰੂਫ ਤੁਸੀਂ ਸਾਨੂੰ ਦੇ ਸਕਦੇ ਹੋ ਜੀ?
ਹਾਂ ਹਾਂ ਜੀ, ਦੇਵਾਂਗੇ ਪ੍ਰੂਫ। ਹਾਂ,
ਕਿਉਂਕਿ ਅ, ਜਿਹੜੇ ਪ੍ਰੂਫ ਆ ਇਹ ਬਿਲਕੁਲ ਵੀਡੀਓ ਦੇ ਵਿੱਚ ਨੱਕੀ ਕਰਨੇ ਪੈਣਗੇ, ਸਾਨੂੰ ਦੇਣੇ ਪੈਣਗੇ।
ਪੂਰੇ ਕਰਕੇ ਦਊਂਗਾ ਜੀ, ਪੂਰੇ ਕਰਕੇ ਦਊਂਗਾ।
ਕੋਈ ਇਹਦੇ ਵਿੱਚ ਕੋਈ ਘਾਟ ਜਾਂ
ਜੇ ਹੇਰਾ ਫੇਰੀ ਹੋਊ ਮੈਂ ਦੇਣਦਾਰ ਹੋਊਂਗਾ, ਮੈਂ ਮਾਫੀ ਮੰਗੂ, ਜੋ ਵੀ ਮੈਨੂੰ ਸਜ਼ਾ ਲਾਉਂਗੇ ਮੈਂ ਹੱਕਦਾਰ ਹੋਊਂਗਾ।
ਹੁਣ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗੇ ਦਾ ਇਨਸਾਫ ਹੋਣਾ ਚਾਹੀਦਾ ਵੀ ਜਿਹੜਾ ਇਹਦੇ ਪੈਸੇ ਖਾਦੇ ਗਏ ਆ, ਗੈਰ ਹਾਜ਼ਰੀਆਂ ਲੱਗੀਆਂ, ਇਹਦਾ ਇਨਸਾਫ ਅਫਸਰ ਲੈਣ ਆ ਕੇ, ਜਾਂ ਸੈਕਟਰੀ ਨੇ ਖਾਦੇ ਆ। ਨਾ ਸਾਡਾ ਸੈਕਟਰੀ ਫੋਨ ਚੱਕਦਾ।
ਸੈਕਟਰੀ ਕੌਣ ਆ ਸੈਕਟਰੀ?
ਸੈਕਟਰੀ ਕਾਲੇ ਕਿਆਂ ਤੋਂ ਆ ਮੁੰਡਾ, ਇਹਦੀ ਮੇਰੇ ਕੋਲ ਵੀਡੀਓ ਵੀ ਆ, ਤੇ ਪਰ ਉਹਦੀ ਮੈਂ ਤੁਹਾਨੂੰ ਇਸੇ ਕਰਕੇ ਕਹਿੰਦਾ ਵੀ ਉਹ ਆ ਨਹੀਂ ਰਿਹਾ, ਨਾ ਸਾਡਾ ਫੋਨ ਚੱਕਦਾ। ਇਹ ਨਹੀਂ ਪਤਾ ਵੀ ਉਹਨੇ ਖਾਦੇ, ਇਹ ਨਹੀਂ ਪਤਾ ਨਰੇਗਾ ਨੇ ਖਾਦੇ ਆ ਪੈਸੇ। ਨਜਾਇਜ਼ ਹਾਜ਼ਰੀਆਂ ਲੱਗੀਆਂ ਹੋਈਆਂ ਤਕੜੇ ਤਕੜੇ ਘਰਾਂ ਦੀਆਂ, ਅਮੀਰਾਂ ਦੀਆਂ।
ਹੂੰ ਬਿਲਕੁਲ।
ਫਿਰ ਸਾਡੇ ਪਿੱਛੇ ਸਿਵੇ ਕਾ ਸਮਕਾਲ ਘਾਟ ਸਿਵੇ ਵੀ ਕਹਿੰਦੇ ਨੇ ਆਪਾਂ, ਉੱਥੋਂ ਇੱਕ ਬੋਰਡ ਵੱਢਿਆ ਗਿਆ, ਇੱਕ ਟਾਹਲੀ ਵੱਢੀ ਗਈ ਸਾਡੇ, ਕੋਈ ਕਿਸੇ ਦਾ ਵਾਲੀ ਵਾਰਸ ਨਹੀਂ ਉਹਦਾ।
ਫਿਰ ਇਹਦੇ ਵਿੱਚ ਮੇਰੇ ਕੋਲ ਵੀਡੀਓ ਆ, ਪੰਚਾਇਤ ਘਰ 'ਚ ਸਾਡੇ ਵੱਛੇ ਵਾੜ ਦਿੰਦੇ ਆ, ਜਿੰਦੇ ਲਾਉਂਦੇ ਆ, ਭੁੱਖੇ ਧਿਆਨ ਤਾੜ ਕੇ ਕਹਿੰਦੇ ਚਲੋ। ਉਲਟਾ ਮੁੜ ਕੇ ਕਹਿੰਦੇ ਜੀ ਤੁਸੀਂ ਇੱਥੇ ਇੱਥੇ ਕ- ਜੰਨ ਘਰ ਬਣਾਓ, ਫਲਾਨਾ ਕੋ ਬਣਾਓ। ਬਣਾਈਏ ਕੀ, ਵਿੱਚ ਤਾਂ ਗੋਹਾ ਗੋਹਾ ਐਡਾ ਐਡਾ ਲੱਖ ਲੱਖ ਚਾੜ ਦਿੰਦੇ ਆ। ਹੈਂ, ਇਸ ਚੀਜ਼ ਦਾ ਮੇਰੇ ਕੋਲ ਵੀਡੀਓ ਆ, ਉਹ ਕੀਤੀਆਂ ਹੋਈਆਂ। ਜਿਹੜਾ ਬੋਰਡ ਵੱਢਿਆ ਗਿਆ ਉਹਦੀ ਵੀ ਮੇਰੇ ਕੋਲ ਫੋਟੋ ਖਿੱਚੀ ਵੀ ਆ, ਟਾਹਲੀ ਵੱਢੀ ਗਈ ਉਹਦੀ ਫੋਟੋ ਮੇਰੇ ਕੋਲੇ ਆ। ਮੈਂ ਪ੍ਰੂਫ ਤੋਂ ਬਗੈਰ ਕੋਈ ਨਹੀਂ ਬੋਲੂੰਗਾ।
ਸਾਰੀ ਪੰਚਾਇਤ ਤੁਹਾਡੇ ਨਾਲ ਅ, ਸਹਿਮਤ ਹੈ?
ਹਾਂਜੀ, ਅੱਜ ਅਸੀਂ ਸਹਿਮਤ ਹੋ ਚੁੱਕੇ ਹਾਂ ਤੇ ਅੱਗੇ ਅਸੀਂ ਨਹੀਂ ਸਹਿਮਤ ਵੀ।
ਕਿਵੇਂ ਕਿਵੇਂ ਸਹਿਮਤੀ ਕੀ- ਕੀ
ਸਹਿਮਤੀ ਇਸੇ ਪਿੰਡ ਨੇ ਨਗਰ ਤੇ ਅਸੀਂ ਕਰਕੇ ਵੀ ਪਿੰਡ ਚੋਂ ਨਗਰ ਚੋਂ ਪੈਸਾ ਜਾਂਦਾ ਵੀ ਨਗਰ ਦਾ ਅਸੀਂ ਕਰਕੇ ਵੀ ਇਕੱਠੇ ਹੋ ਗਏ। ਅਸੀਂ ਕਿਸੇ ਦਾ ਦਬਾਅ ਨਹੀਂ, ਕਿਸੇ ਦਾ ਡਰ।
ਯਾਨੀ ਕਿ ਸਰਪੰਚ ਸਾਹਿਬ ਦੇ ਨਾਲ ਤੁਹਾਡੀ ਜਿਹੜੀ ਹੈ ਪਹਿਲਾਂ ਸਹਿਮਤੀ ਨਹੀਂ ਸੀ?
ਪਹਿਲਾਂ ਸਹਿਮਤੀ ਨਹੀਂ ਸਾਡੀ।
ਕਿੰਨੇ ਮੈਂਬਰਾਂ ਦੀ?
ਅਸੀਂ ਸਾਡੇ ਅਸੀਂ ਚ- ਪੰਜ ਮੈਂਬਰ ਆ, ਇੱਕ ਮੈਂਬਰ ਦੀ ਸਹਿਮਤੀ ਸੀ, ਇੱਕ ਦੀ ਨਹੀਂ ਸੀ। ਤੇ ਅੱਜ ਅਸੀਂ ਪੰਜੇ ਇਕੱਠੇ ਹੋ ਚੁੱਕੇ ਹਾਂ ਤੇ ਅਸੀਂ ਕਿਸੇ ਦੇ ਦਬਾਅ ਥੱਲੇ ਨਹੀਂ ਹੋਏਗੇ, ਕਿਸੇ ਦੇ ਕੁਛ ਨਹੀਂ। ਅਸੀਂ ਵੀ ਕੱਲ੍ਹ ਨੂੰ ਕੋਈ ਬੰਦਾ ਕਹਦੇ ਮੈਂ ਦਬਾਅ ਨਾ ਕਰਾ ਤੇ ਇਕੱਠੇ ਉੱਥੇ, ਤੇ ਅਸੀਂ ਨਹੀਂ, ਕਿਸੇ ਦਾ ਦਬਾਅ ਨਹੀਂ ਗਾ ਸਾਨੂੰ।
ਯਾਨੀ ਕਿ ਇੱਕ ਸਾਲ ਤੋਂ ਉੱਪਰ ਹੋ ਗਿਆ ਪੰਚਾਇਤ ਬਣੀ ਨੂੰ, ਪੰਚਾਇਤ ਬਣੀ ਨੂੰ, ਪਰ ਅ, ਇੰਨਾ ਟਾਈਮ ਸਹਿਮਤੀ ਕਿਉਂ ਨਹੀਂ ਹੋਣੀ ਹੁਣ?
ਹਾਂ, ਉੱਪਰ ਹੋ ਚੁੱਕਿਆ ਪੰਚਾਇਤ। ਸਹਿਮਤੀ ਬਸ ਇਹ ਸਾਨੂੰ ਅਸੀਂ ਕਹਿੰਦੇ ਨਰੇਗਾ ਬਦਲ ਦਿਓ, ਨਰੇਗਾ ਨਹੀਂ ਬਦਲੀ ਗਈ।
ਨਰੇਗਾ ਬਦਲੋ ਮਤਲਬ?
ਵੀ ਨਰੇਗਾ ਇਹਨੂੰ ਕੈਸੇ ਵੀ ਹਟਾ ਕੇ ਮੇਟ ਹੋਰ ਲੱਗ ਜੇ ਤੇ ਅਸੀਂ ਇਕੱਠੇ ਹੋ ਜਾਂਗੇ।
ਮੇਟ ਬਦਲਣ ਦੀ ਗੱਲ।
ਹਾਂਜੀ, ਨ- ਮੇਟ ਬਦਲਿਆ ਨਹੀਂ ਗਿਆ ਤੇ ਇਸ ਕਰਕੇ ਅਸੀਂ ਫਿਰ ਨਹੀਂ।
ਹੁਣ ਹੁਣ ਮੇੜ ਬਦਲ ਰਹੇ ਆ ਜੀ?
ਨਹੀਂ ਜੀ, ਮੇਟ ਨਹੀਂ ਬਦਲੇ। ਅਸੀਂ ਤਾਂ ਸੰਗਤ ਦਾ ਕਰਕੇ, ਪਿੰਡ ਦਾ ਪੈਸਾ ਜਾਂਦਾ ਕਰਕੇ ਅਸੀਂ ਇਕੱਠੇ ਹੋ ਗਏ, ਤਾਂ ਕਰਕੇ ਵੀ ਪਿੰਡ ਗਾਲਾਂ ਕੱਢਦਾ, ਨਗਰ ਗਾਲਾਂ, ਸੰਗਤ ਗਾਲਾਂ ਕੱਢਦੀ ਆ, ਇਸ ਕਰਕੇ ਡਰਦੇ ਵੀ ਅਸੀਂ ਇਕੱਠੇ ਹੋ ਚੁੱਕੇ ਹਾਂ ਵੀ ਚਲੋ ਕੋਈ ਨਹੀਂ ਹੁਣ ਵੀ ਉਹ ਤਾਂ ਜੇ ਉਹ ਕਰ ਬੈਠੇ ਕਰ ਬੈਠੇ ਤੇ ਬਸ ਅਸੀਂ ਨਹੀਂ ਕਰਨਾ।
ਹੁਣ ਯਾਨੀ ਕਿ ਸਰਪੰਚ ਸਾਹਿਬ ਦੇ ਨਾਲ ਤੁਹਾਡੀ ਸਹਿਮਤੀ ਹੋ ਚੁੱਕੀ?
ਹਾਂਜੀ, ਸਹਿਮਤੀ ਹੋ ਚੁੱਕੀ ਹੈ। ਅਸੀਂ ਹੁਣ ਸਾਈਨ ਕਰਨ ਨੂੰ ਤਿਆਰ ਖੜੇ ਹਾਂ ਵੀ ਸਾਈਨ ਕਰਕੇ।
ਫਿਰ ਹੁਣ ਮਸਲਾ ਕੀ ਹੋਇਆ ਤੁਹਾਨੂੰ ਅ, ਜਿਹੜਾ ਮੀਡੀਆ ਨੂੰ ਤੁਹਾਨੂੰ ਬੁਲਾਉਣਾ ਪਿਆ?
ਮੀਡੀਆ ਇਸੇ ਕਰਕੇ ਬੁਲਾਉਣਾ ਪਿਆ ਵੀ ਕੱਲ ਨੂੰ ਕੋਈ ਬੰਦਾ ਇਹ ਨਾ ਕਹੇ ਮੈਂ ਖੜੇ ਦਬਾਅ ਨਾ ਕਰ ਲਾ, ਵੀ ਜਿਵੇਂ ਉਹ ਕੁੜੀ ਬੋਲਦੀ ਸੀ ਵੀ ਤੁਸੀਂ ਲਾ ਲਿਓ ਫਲਾਨਾ ਪਿੱਛੇ ਵਾਲਾ ਜ਼ੋਰ ਤੇ ਮੈਨੂੰ ਕੌਣ ਹਟਾਉਣ ਵਾਲਾ। ਵੀ ਅਸੀਂ ਉਹ ਉਹਦੇ ਦਬ ਕੇ ਨਹੀਂ ਡਰੇ, ਅਸੀਂ ਸਿਰਫ ਕੀ ਪਿੰਡ ਦੀ ਸ- ਪਿੰਡ ਤੋਂ ਕਰਕੇ ਦਬ ਗਏ ਅਸੀਂ, ਪਿੰਡ ਕਰਕੇ ਮੈਂ ਨਗਰ ਦੇ ਮੂਹਰੇ ਦਬ ਗਏ ਅਸੀਂ।
ਹੁਣ ਹੁਣ ਜੇਕਰ ਅ, ਤੁਹਾਡੀ ਸਹਿਮਤੀ ਹੋ ਗਈ ਹੈ, ਜੇਕਰ ਹੁਣ ਵੀ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਪੰਚਾਇਤ ਦੇ ਵਿੱਚ ਫੁੱਟ ਰਹੀ, ਫਿਰ ਕਿਹੋ ਜਿਹੇ ਨਤੀਜੇ ਹੋਣਗੇ?
ਤੇ ਫਿਰ ਦੁਬਾਰਾ ਅਸੀਂ ਫਿਰ ਵੀ ਇਹੀ ਸਟੈਪ ਚੱਕਾਂਗੇ।
ਕਿ ਹੁਣ ਨਰੇਗਾ ਦਾ ਕੰਮ ਚਲਾ ਰਹੇ ਹੋ ਤੁਸੀਂ?
ਨਹੀਂ ਜੀ, ਨਰੇਗਾ ਨਹੀਂ ਇਹ ਚਲਾ ਰਹੇ। ਨਰੇਗਾ ਅਸੀਂ ਬਾਅਦ ਚ ਚਲਾਵਾਂਗੇ ਵੇਖ ਕੇ ਵੀ ਸਰਪੰਚ ਕੀ ਕਰ ਰਿਹਾ, ਕਾਰਵਾਈ ਕਰੂਗਾ।
ਹੁਣ ਹੁਣ ਅ, ਅ, ਜੋ ਜਿਹੜਾ ਮਸਲਾ ਚੱਲ ਰਿਹਾ ਜਾਂ ਅ, ਗੱਲ ਕਰੀਏ ਤਾਂ ਪੰਚਾਇਤ ਘਰ ਦੇ ਵਿੱਚ ਜਿਹੜੀ ਤੁਹਾਡੀ ਮੀਟਿੰਗ ਹੋਈ ਆ ਪੰਚਾਇਤ ਦੀ, ਇਸ ਵਕਤ ਜਿਹੜੀ ਇਹ ਮੀਟਿੰਗ ਹੈ, ਇਹ ਮੀਟਿੰਗ ਕਿਸ ਸਿੱਟੇ ਨੂੰ ਲੈ ਕੇ ਹੋਈ?
ਹਾਂਜੀ। ਇਹ ਇੱਕ ਇਕੱਠੇ ਹੋਣ ਤੇ ਸੀ ਮੀਟਿੰਗ ਤੇ ਇੱਕ ਤੁਹਾਨੂੰ ਬੁਲਾਇਆ ਗਿਆ ਸੀ ਵੀ ਅਸੀਂ ਕਹਿੰਦੇ ਸਾਨੂੰ ਸਾਰਾ ਪਿੰਡ ਗਾਲਾਂ ਕੱਢਦਾ, ਹਰ ਇੱਕ ਬੰਦਾ ਗਾਲ ਕੱਢਦਾ, ਵੀ ਇਸ ਕਰਕੇ ਵੀ ਤੁਸੀਂ ਇਕੱਠੇ ਹੋ ਜਾਓ ਯਾਰ, ਪਿੰਡ ਦਾ ਪੈਸਾ ਮੁੜ ਜਾਂਦਾ। ਕੋਈ ਕਹਿੰਦਾ ਨਾਲੀ ਨਹੀਂ ਬਣਦੀ, ਕੋਈ ਕੁਛ ਨਹੀਂ ਬਣਦਾ। ਅਸੀਂ ਕਿਹਾ ਵੀ ਯਾਰ ਅਸੀਂ ਵੀ ਕਾਹਤੋਂ ਲੋਕਾਂ ਤੋਂ ਗਾਲਾਂ ਲੈ ਰਹੇ ਹਾਂ, ਵੀ ਕੰਮ ਚਲਾ ਦਈਏ। ਵੀ ਚਲੋ ਹੁਣ ਉਹ ਤਾਂ ਜਿਹੜਾ ਬੋਲ ਗਈ ਬੋਲ ਗਈ, ਤੇ ਹੁਣ ਸਾਨੂੰ ਅਸੀਂ ਤੋਂ ਗਾਂਹ ਸੋਚਾਂਗੇ ਵੀ ਜੇ ਸਰਪੰਚ ਸਾਹਿਬ ਸਾਡੇ ਆਖੇ ਲੱਗਣਗੇ ਤਾਂ ਠੀਕ ਹੈ, ਨਾ ਲੱਗਣਗੇ ਤਾਂ ਫਿਰ ਉਦੋਂ
ਫਿਰ ਜਾਣੀ ਕਿ ਤੁਸੀਂ ਉਸੇ ਤਰ੍ਹਾਂ ਹੀ ਜਿਹੜੀ ਆ ਟੁੱਟ ਫੁੱਟ ਹੋ ਗਈ।
ਸਾਡੀ ਸਹੁੰ ਖਾਧੀ ਸੀ ਚਾਰਾਂ ਦੀ ਵੀ ਚਾਰੇ ਅਸੀਂ ਇਕੱਠੇ ਰਹਿਣਾ, ਤੇ ਜੇ ਕੋਈ ਕੱਲ ਨੂੰ ਇਸ ਕਰਕੇ ਹੁਣ ਵੀ ਅਸੀਂ ਚਾਰੇ ਇਕੱਠੇ ਹੀ ਆ, ਸਹੁੰ ਖਾਧੀ ਸਾਡੀ ਚਾਰਾਂ ਦੀ ਤੇ ਚਾਰਾਂ ਨੇ ਇਕੱਠੇ ਨੇ ਚੱਲੇ ਅਸੀਂ।
ਹਾਂ।
ਠੀਕ ਹੈ ਜੀ। ਹੁਣ ਅ, ਜਿਹੜਾ ਨਰੇਗਾ ਨੂੰ ਲੈ ਕੇ ਜਿਹੜਾ ਮਸਲਾ ਸੀਗਾ, ਉਹ ਤੁਹਾਨੂੰ ਕਿਵੇਂ ਲੱਗਦਾ ਹੁਣ ਵੀ?
ਹਾਂ ਜੀ, ਨਰੇਗਾ ਦਾ ਸਾਡਾ ਕੰਮ ਹਜੇ ਵੀ ਅੜਿਆ ਖੜਾ ਜੀ, ਉਹੀ ਖੜਾ ਸਾਡਾ ਤਾਂ। ਸਾਡਾ ਤਾਂ ਨਰੇਗਾ ਦਾ ਨਿਬੜਿਆ ਨਹੀਂ ਕੰਮ, ਸਾਡਾ ਨਿਬੜਿਆ ਨਹੀਂ ਸਰ। ਹਜੇ ਤਾਂ ਮੈਂ ਪ੍ਰੂਫ ਦੇ ਰਿਹਾ ਵੀ ਜੇ ਕੋਈ ਅਫਸਰ ਕੋਈ ਜਾਗਦੀ ਜੰਗੀਰ ਵਾਲਾ ਉੱਠ ਕੇ ਕਹਿ ਦੇਵੇ ਵੀ ਲਿਆਓ ਮੈਨੂੰ ਦਿਓ ਪ੍ਰੂਫ ਤੇ ਮੈਂ ਕਰਦਾ ਕਾਰਵਾਈ, ਤੇ ਮੈਂ ਦੇਉਂ ਤਿਆਰ ਹਾਂ।
ਜੇ ਜੇ ਹੁਣ ਅ, ਪੰਚਾਇਤ ਦੀ ਸਹਿਮਤੀ ਹੋ ਜਾਂਦੀ ਹੈ, ਇਸ ਤੋਂ ਬਾਅਦ ਦੇ ਵਿੱਚ ਅ, ਸਰਪੰਚ ਸਾਹਿਬ ਨੂੰ ਵੀ ਇਸ ਚੀਜ਼ ਤੇ ਅ, ਜਿਹੜੀ ਹੈਗੀ ਆ ਉਹ ਗੌਰ ਕਰਨੀ
ਹਾਂ, ਕਰਨਾ ਚਾਹੀਦਾ, ਕਰਨਾ ਚਾਹੀਦਾ ਜੀ, ਹੱਕ ਆ ਦਾ ਵੀ ਮੈਂ ਬਦਲ ਕੇ ਕੋਈ ਹੋਰ ਕੁੜੀ ਲਾਵੇ ਜਿਹੜੀ ਹੱਕਦਾਰ ਆ। ਕੋਈ ਮੈਂ ਨਹੀਂ ਕਹਿੰਦਾ ਵੀ ਮੇਰੀ ਧੀ ਲੱਗੇ ਜਾਂ ਕਿਸੇ ਦੀ ਲੱਗੇ, ਸਾਨੂੰ ਕੋਈ ਵੀ ਜਿਹੜਾ ਸਾਥੋਂ ਬਿਨਾਂ ਵੋਟਾਂ ਤੋਂ ਅਸੀਂ ਉਹ ਬੰਦੇ ਨੂੰ ਚੁਣਨਾ ਚਾਹੁੰਦੇ ਵੀ ਵੀ ਬਦ- ਮੇਡ ਬਣੇ ਤੇ ਆਦਾ ਕੰਮ ਚਲਾਵੇ। ਕੋਈ ਵਿਧਵਾ ਕੁੜੀ ਆ ਉਹ ਲੱਗ ਜੇ, ਹੈਂ, ਜਿਹੜੀ ਬੇਰੁਜ਼ਗਾਰ ਆ ਉਹ ਕੁੜੀ ਲੱਗ ਸਕੇ ਸੀ, ਅਸੀਂ ਤਾਂ ਇਹ ਕਹਿੰਦੇ ਹਾਂ।
ਬਾਈ ਜੀ, ਅ, ਕੀ ਕੀ ਗੱਲ ਨੂੰ ਲੈ ਕੇ ਜਿਹੜਾ ਅੱਜ ਇਕੱਠ ਸੀ, ਕੀ ਕਾਰਨ ਸੀ ਇਸ ਦਾ?
ਅੱਜ ਸਾਡੇ ਕਾਫੀ ਟਾਈਮ ਤੋਂ ਜਿਹੜਾ ਕਿ ਪੰਚਾਇਤ ਦਾ ਚੱਲ ਰਿਹਾ ਸੀਗਾ ਆਪਸ ਮੇਂ ਇੱਕ ਦੂਜੇ ਨਾਲ ਉਹੀ ਗੁੱਸੇ ਗਿਲੇ, ਅਤੇ ਉਹ ਜਿਹੜੇ ਕਲੀਅਰ ਹੋਏ ਆ ਸਾਰੇ, ਅਤੇ ਪੰਚਾਇਤ ਦੀ ਅੱਜ ਸਹਿਮਤੀ ਹੋਈ ਆ ਅਤੇ ਮਤੇ ਪਾਏ ਗਏ ਆ ਪਿੰਡ ਦੇ ਕੰਮਾਂ ਨੂੰ ਲੈ ਕੇ।
ਇੱਕ ਇੱਕ ਬਾਈ ਜੀ ਵੱਲੋਂ ਕੋਈ ਨਰੇਗਾ ਨੂੰ ਲੈ ਕੇ ਕੋਈ ਮ- ਜਿਹੜਾ ਮੁੱਦਾ ਸੀਗਾ, ਉਹਨਾਂ ਨੂੰ ਉਹ ਵੀ ਉਠਾਇਆ ਗਿਆ ਸੀ।
ਉਹ ਪੁਰਾਣੀ ਪੰਚਾਇਤ ਦਾ ਸੀਗਾ ਜੀ, ਕੋਈ ਵੀ ਉਹਨਾਂ ਦਾ ਕੋਈ ਸੀਗਾ ਆਏ ਨਜਾਇਜ਼ ਲੱਗੀਆਂ ਹੋਈਆਂ ਸੀਗੀਆਂ ਉਹਦੇ 'ਚ, ਅਤੇ ਉਹ ਅਸੀਂ ਕੋਈ ਨਹੀਂ ਹੁਣ ਅੱਗੇ ਵੀ ਕਲੀਅਰ ਕਰਾਂਗੇ ਸਾਰਾ ਵੀ ਜੋ ਵੀ ਆ ਬਣਦੀ ਕਾਰਵਾਈ, ਜਿਹੜੀ ਕੋਈ ਗਲਤ ਕਰੂਗਾ ਤਾਂ ਉੱਤੇ ਹੋਊਗੀ। ਅੱਗੇ ਅਸੀਂ ਜ਼ਿੰਮੇਵਾਰ ਹਾਂ ਅਗਾਂਹ ਵਾਲੀ ਪੰਚਾਇਤ ਦੇ।
ਪਿਛਲੀ ਦਾ ਕੋਈ ਆਪੇ ਜਣੀ।
ਜੀ।
ਬਸ ਠੀਕ ਹੈ ਜੀ, ਪਿਛਲੀ ਦਾ ਅਗਲੇ ਆਪੇ ਅਮ, ਜੋ ਵੀ ਹੈ ਉਹ ਆਪਦਾ ਭੁਗਤ ਲੈਣਗੇ।
ਇਹ ਕੋਈ ਮੇੜ ਬਦਲਣ ਦੀ ਕੋਈ ਗੱਲਬਾਤ ਵੀ ਕੀਤੀ ਆ ਮੈਂਬਰ ਸਾਹਿਬ ਨੇ, ਉਹ ਉਹ ਕੀ ਮਸਲਾ ਸੀਗਾ ਮੇੜ ਦਾ?
ਉਹ ਜੀ ਇਹਨਾਂ ਦਾ ਪਹਿਲਾਂ ਦਾ ਜੋ ਚੱਲ ਰਿਹਾ ਹੈ ਉਸ ਕਾਰਨ ਹੀ ਸੀਗਾ।
ਕੀ ਨਵੀਂ ਪੰਚਾਇਤ ਦੇ ਵਿੱਚ ਇਸ ਚੀਜ਼ ਤੇ ਅਮਲ ਕੀਤਾ ਜਾਊਗਾ ਜੀ?
ਬਿਲਕੁਲ ਜੀ, ਨਾ ਕਰਗੇ ਪੰਜ ਰੁਪਈਏ ਦਾ ਵੀ ਤੇ ਨਾ ਹੀ ਹੋਣ ਦੇਣਾ ਜੀ। ਹੋਰ ਦੱਸੋ ਜੀ।
ਠੀਕ ਹੈ ਜੀ।
ਪਹਿਲਾਂ ਜੋ ਵੀ ਸਾਡੇ ਤੋਂ ਸਾਰੇ ਵੀ ਖਹਿੜਾ ਛੁਡਾ ਕੇ ਭੱਜਦੇ ਸੀਗੇ ਵੀ ਪੰਚਾਇਤ ਨਹੀਂ ਚਾਹੇ ਇੱਦਾਂ ਨਹੀਂ ਕੋਈ ਵੀ ਇਨਸਾਨ ਹੈ ਨਾ ਵੀ ਕਰਦੇ ਸੀਗੇ। ਹੁਣ ਸਾਡੀ ਇਹੀ ਬੇਨਤੀ ਆ ਵੀ ਐਮ ਐਲ ਏ ਸਾਹਿਬ ਨੂੰ ਵੀ ਵੀ ਵੱਧ ਤੋਂ ਵੱਧ ਗ੍ਰਾਂਟ ਆ ਜਿਹੜੀ ਸਾਡੇ ਪਿੰਡ ਨੂੰ ਦਿੱਤੀ ਜਾਵੇ, ਜੋ ਰਹਿੰਦੇ ਕੰਮ ਆ ਅਸੀਂ ਪਿੰਡ ਦੇ ਪੂਰੇ ਕਰਵਾ ਸਕੀਏ।
ਅ, ਸਾਡੇ ਨਾਲ ਪੰਚਾਇਤ ਮੈਂਬਰ ਸੀ ਪਿੰਡ ਉਗੋਕਿਆ ਤੋਂ, ਉਹਨਾਂ ਨਾਲ ਗੱਲਬਾਤ ਕੀਤੀ ਆ। ਅ, ਇਸ ਮਸਲੇ ਤੇ ਜਾਂ ਉਹਨਾਂ ਦੀ ਸਹਿਮਤੀ ਹੋਈ ਆ ਜਾਂ ਇਸ ਤੋਂ ਬਾਅਦ ਦੇ ਵਿੱਚ ਸਰਪੰਚ ਸਾਹਿਬ ਇਸ ਗੱਲ ਤੇ ਗੌਰ ਕਰਦੇ ਆ, ਜਾਂ ਮੇੜ ਬਦਲਿਆ ਜਾਂਦਾ ਜਾਂ ਨਰੇਗਾ ਦਾ ਕੰਮ ਚੱਲਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਗੁਰਪ੍ਰੀਤ ਦੇ ਨਾਲ heaven india tv, ਪਿੰਡ ਉਗੋਕੇ।